Waheguru ji ਕਾ Khalsa, waheguru ਜੀ ਕੀ ਫਤਿਹ।
Naam Rang। ਖੁਸ਼ੀ ਹੋਈ ਕਿ ਆਪ ਰਾਜੀ ਖੁਸ਼ੀ ਹੋ ਤੇ Naam Rang ਵਿੱਚ ਹੋ। ਧੰਨ ਧੰਨ ਗੁਰੂ ਹੈ। ਸਿਰ ਉਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਸ਼ੁਕਰ ਹੈ ਤੁਸੀਂ ਦਾਤੇ ਦੀ ਮਿਹਰ ਨਾਲ ਸੁਖੀ ਹੋਏ ਹੋ। ਇਹ ਦਾਤ ਅਜਰ ਹੁੰਦੀ ਹੈ, ਇਹ ਸ਼ੁਕਰ ਨਾਲ ਜਰ ਹੁੰਦੀ ਹੈ। ਸਤਿਗੁਰੂ ਨਾਨਕ ਦੇਵ ਜੀ ਦੇ ਸ਼ੁਕਰ ਵਿੱਚ ਰਿਹਾ ਕਰੋ। ਸਿਮਰਨ ਕਰੀਦਾ ਹੈ, ਸਿਮਰਨ ਵਿੱਚ ਰਸ ਭਰਦਾ ਹੈ, ਸਿਮਰਨ ਦ੍ਰਿੜ ਹੁੰਦਾ ਹੈ। ਇਸ ਪਰ ਸਮਾਂ ਲੱਗਦਾ ਹੈ। ਕਾਹਲੀ ਕਰਕੇ ਵਿੱਤ ਤੋਂ ਉੱਪਰ ਉੱਠਿਆਂ ਠੀਕ ਨਹੀਂ ਬੈਠਦਾ। ਜਿਉਂ ਜਿਉਂ ਨਾਮ ਸਿੰਜਰਦਾ ਹੈ, ਆਪੂ ਉੱਨਤੀ ਹੁੰਦੀ ਹੈ। ਪੇੜ ਲਾ ਕੇ ਪਾਣੀ ਦੇਈਦਾ ਹੈ, ਰਾਖੀ ਕਰੀਦੀ ਹੈ, ਧੁੱਪ ਰੌਸ਼ਨੀ ਖੁੱਲ੍ਹੀ ਪਹੁੰਚਾਈਦੀ ਹੈ, ਨਦੀਣਾ ਗੋਡੀ ਵੱਲ ਖਿਆਲ ਰੱਖੀਦਾ ਹੈ। ਪੱਤ ਆਪੇ ਪੈਂਦੇ ਹਨ, ਫੁੱਲ ਆਪੇ ਨਿਕਲਦੇ ਹਨ, ਫਲ ਆਪੇ ਲੱਗਦੇ ਹਨ। ਸਿਰ ਤੇ ਜੋ ਹੱਥ ਹੁੰਦਾ ਹੈ, ਸਮਰੱਥ ਗੁਰੂ ਸਿਰ ਹੱਥ ਧਰਿਓ। ਉਸ ਸੂਰੇ ਗੁਰੂ ਦੀ ਮਿਹਰ ਪਾਲਦੀ ਹੈ। ਕਾਹਲੀ ਨਹੀਂ ਕਰਨੀ। ਇਹ ਮਾਰਗ ਸਹਿਜ ਦਾ ਹੈ। ਸਹਿਜ ਸਹਿਜ ਗੁਣ ਰਮੈ ਕਬੀਰ। ਪੁਨਹ ਸਹਿਜ ਕੀ ਅਕਥ ਕਥਾ ਹੈ ਨਿਰਾਰੀ, ਤੁਲ ਨਹੀਂ ਚੜੈ ਜਾਏ ਨ ਮੁਕਾਤੀ, ਹਲਕੀ ਲੱਗੈ ਨ ਭਾਰੀ। waheguru ਆਪ ਦਾ ਸਹਾਈ ਰਹੇ। Waheguru ਜੀ ਕਾ Khalsa, waheguru ਜੀ ਕੀ ਫਤਿਹ।